ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਦਾ, ਕਿਸਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਨੂੰ ਲਾਈਕ ਕਰਦੇ ਆ, ਪਸੰਦ ਕਰਦੇ ਆ। ਤੇ ਮੈਂ ਅੱਗੇ ਕਦੀ ਕਿਹਾ ਨਹੀਂ, ਮੈਨੂੰ ਕਈ ਕਹਿੰਦੇ ਆ ਮੇਰੇ ਭਰਾ ਵੀ ਤੂੰ ਸਾਰਿਆਂ ਨੂੰ ਕਿਹਾ ਕਰ ਵੀ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਤਾਂ ਜਿਹੜੇ ਮੇਰੇ ਵੀਰ ਭਰਾਵਾਂ ਦਾ ਦਿਲ ਕਰਦਾ ਉਹ ਕਰਿਓ ਲਾਈਕ, ਸ਼ੇਅਰ, ਸਬਸਕ੍ਰਾਈਬ ਜੋ ਵੀ ਹੈ, ਠੀਕ ਹੈ ਜੀ। ਤੇ ਆ ਬਾਈ ਉਹੀ ਵਾਹਣ ਹੈ ਗੰਨੇ ਦੀ ਪਰਾਲੀ ਵਾਲਾ, ਵੀ ਆਪਾਂ ਗੰਨਾ ਖਤਮ ਕਰਨਾ ਸੀ ਇੱਥੋਂ ਤੇ ਆਪਾਂ ਇਹਨੂੰ ਅੱਗ ਨਹੀਂ ਸੀ ਲਾਈ ਗੀ, ਤੇ ਆਪਾਂ ਵਿੱਚੇ ਹੀ ਪਾਣੀ ਛੱਡ ਕੇ ਤੇ ਰੂਟਾਵੀਟਰ ਫੇਰਤਾ ਸੀ। ਤੁਸੀਂ ਦੇਖ ਸਕਦੇ ਹੋ ਵੀ ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕੀ ਆ, ਕੁਛ ਢੇਰੀਆਂ ਰਹਿ ਗਈਆਂ ਨਿੱਕੀਆਂ ਮੋਟੀਆਂ, ਜਿਵੇਂ ਆਹ ਢੇਰੀ ਰਹਿ ਗਈ ਹੈ ਥੱਲੇ, ਪਰ ਇਹਦੇ ਵਿੱਚ ਵੀ ਮਿੱਟੀ ਵੜੀ ਹੋਈ ਹੈ, ਤਕਰੀਬਨ ਇਹ ਗਲੀ ਹੋਈ ਹੈ, ਇਹ ਵੀ ਗਲ ਚੁੱਕੀ ਹੈ, ਨਿਕਲਦੀ ਨਹੀਂ ਗੀ। ਤਾਂ ਇਹ ਚੀਜ਼ ਵਿਖਾਉਣੀ ਸੀ ਵੀ ਸੋਹਣਾ ਬਣ ਗਿਆ ਖੇਤ, ਵੱਤਰ ਆਉਂਦਾ ਜਾਂਦਾ ਚਾਰ ਪੰਜ ਦਿਨਾਂ ਤੱਕ ਜੇ ਬਰਸਾਤ ਨਾ ਹੋਈ, ਕਿਉਂਕਿ ਮੌਸਮ ਬਣਿਆ ਖੜਾ, ਬਰਸਾਤ ਨਾ ਹੋਈ ਤੇ ਆਪਣਾ ਵਾਹ ਕੇ ਵੱਟਾਂ ਕੱਢ ਦਿਆਂਗੇ। ਤੇ ਸਬਜ਼ੀ ਲਾਈ ਜਾਂਦੇ ਆ। ਇੱਕ ਆਹ ਜੰਤਰ ਤੁਹਾਡੇ ਨਾਲ ਸ਼ੇਅਰ ਕਰਨਾ ਸੀ ਵੀ ਆਪਾਂ ਲਿਆਂਦਾ ਲਿਆਂਦਾ ਤਾਂ ਇਹ ਪਿਛਲੇ ਸਾਲ ਸੀਗਾ। ਆਹ ਹੈ ਜੀ ਬੀ ਲਾਉਣ ਨੂੰ, ਬਹੁਤ ਵਧੀਆ ਚੀਜ਼ ਆ। ਆਨਲਾਈਨ ਵੇਖਿਆ ਸੀਗਾ, ਪਰ ਮਿਲ ਆਪਾਂ ਨੂੰ ਇੱਥੋਂ ਅਬੋਹਰੋਂ ਹੀ ਸੀਤੋ ਰੋਡ ਤੋਂ ਹੀ ਗਿਆ ਸੀਗਾ। ਯਾਨੀ ਕਿ ਉੱਤੇ ਆਪਾਂ ਜੇ ਇਹਦੇ ਪਾਈਏ ਬੀ, ਇਹਦੇ ਵਿੱਚ ਪਾ ਕੇ ਤਾਂ ਇਹਨੂੰ ਆਪਾਂ ਐ ਨੱਪਣਾ, ਇਹਦਾ ਮੂੰਹ ਖੁੱਲ ਜਾਂਦਾ, ਤਾਂ ਇਹ ਥੱਲੇ ਯਾਨੀ ਕਿ ਬੀ ਸਿੱਟ ਦਿੰਦੀ ਹੈ। ਹੁਣ ਵੀ ਮੈਂ ਸਬਜ਼ੀ ਦੇ ਬੀ ਲਾ ਰਿਹਾ ਸੀ ਇਹਦੇ ਨਾਲ, ਕੱਦੂ, ਘਿਓ ਤੋਰੀ ਵਗੈਰਾ ਲਾ ਰਿਹਾ ਸੀ ਤੇ ਬੜਾ ਛੇਤੀ ਲੱਗ ਗਿਆ ਤਕਰੀਬਨ ਇਹਦੇ ਨਾਲ। ਤੇ ਜੇ ਮੰਨ ਲਓ ਆਪਾਂ ਬੂਟਾ ਟਰਾਂਸਪਲਾਂਟ ਕਰਨਾ ਤਾਂ ਉਹ ਵੀ ਜਿਵੇਂ ਆਪਾਂ ਇਹਨੂੰ ਇੰਨਾ ਕੁ ਖੋਲ ਕੇ ਤੇ ਪੈਰ ਰੱਖਣ ਨੂੰ ਥਾਂ ਦਿੱਤੀ ਹੈ, ਤਾਂ ਐ ਘੁਮਾਵਾਂਗੇ ਤਾਂ ਇਹ ਬੂਟਾ ਵੀ ਐ ਕਰਕੇ ਕੱਢ ਲਿਆਉਂਦੀ ਹੈ, ਵੀ ਇਹ ਜ਼ਿਆਦਾ ਵੱਤਰ ਹੋਣ ਕਰਕੇ ਕੱਢਦੀ ਨਹੀਂ ਪਈ। ਤਾਂ ਛੋਟਾ ਜਿਹਾ ਇੱਕ ਜੁਗਾੜ ਹੈ, ਆਪਾਂ ਨੂੰ ਚੌਦਾਂ ਪੰਦਰਾਂ ਸੌ ਦਾ ਮਿਲਿਆ ਸੀਗਾ। ਤਾਂ ਜਿਵੇਂ ਨਰਮੇ ਵਾਲੇ ਜ਼ਿਮੀਂਦਾਰ ਆ ਜਾਂ ਹੁਣ ਜਿਨ੍ਹਾਂ ਨੇ ਸਬਜ਼ੀਆਂ ਵਗੈਰਾ ਲਾਉਣੀਆਂ ਜਾਂ ਘਰ ਵਾਸਤੇ ਸਬਜ਼ੀਆਂ ਲਾਉਣੀਆਂ, ਤਾਂ ਬਾਈ ਛੋਟੀ ਜਿਹੀ ਚੀਜ਼ ਹੈ, ਬਹੁਤ ਸੋਹਣਾ ਕਾਰਾਗਰ ਸੰਦ ਆ।
ਤੇ ਚੌਦਾਂ ਪੰਦਰਾਂ ਸੌ ਦੇ ਅੰਦਰ ਬਾਹਰ ਹੈਗਾ। ਸਟੀਲ ਦਾ ਬਣਿਆ ਹੋਇਆ, ਜੰਗਾਲ ਜੰਗੂਲ ਦੀ ਕੋਈ ਟੈਨਸ਼ਨ ਨਹੀਂ। ਤੇ ਆਨਲਾਈਨ ਵੀ ਮਿਲ ਜਾਂਦਾ, ਐਮਾਜ਼ੋਨ ਤੇ ਵੀ ਪਿਆ, ਪਰ ਉੱਥੇ ਥੋੜ੍ਹਾ ਜਿਹਾ ਮਹਿੰਗਾ। ਉੱਥੇ ਕੋਈ ਅਠਾਰਾਂ ਸੌ, ਕੋਈ ਉੱਨੀ ਸੌ, ਦੋ ਹਜ਼ਾਰ ਦੇ ਲਾਗੇ ਤਾਗੇ। ਅਸੀਂ ਤੋਂ ਰੋਡ ਤੇ ਦੁਕਾਨ ਹੈਗੀ ਆ ਫਾਟਕ ਦੇ ਨਾਲ ਹੀ, ਸੰਦ ਵੇਚਦੇ ਆ ਕਾਫੀ, ਉਹਨਾਂ ਦੇ ਕੋਲੇ ਅਕਸਰ ਇਹ ਆਉਂਦਾ। ਇਹਦੇ 'ਚ ਹੋਰ ਅਪਗ੍ਰੇਡ ਵਰਜਨ ਵੀ ਹੈਗੇ ਆ, ਪਰ ਆਪਾਂ ਸਾਰਿਆਂ ਤੋਂ ਸਿੰਪਲ ਜਿਹਾ ਲਿਆਂਦਾ ਸੀਗਾ ਵੀ ਇਹਦੇ 'ਤੇ ਆਪਾਂ ਪੈਰ ਰੱਖ ਕੇ ਵੀ, ਮੇਰਾ ਤਾਂ ਹੁਣ ਪੈਰ ਲਿਬੜਿਆ ਪੂਰਾ ਪਿਆ, ਐਂ ਪੈਰ ਰੱਖ ਕੇ ਨੱਪ ਵੀ ਸਕਦੇ ਜਿਵੇਂ ਕਰੜਾ ਅੱਪੜ ਵਾਹਣ ਆ ਤਾਂ। ਠੀਕ ਹੈ ਜੀ। ਆ ਬਾਈ ਉਹੀ ਬੂਟ ਜਿਹੜਿਆਂ ਦੀ ਮੈਂ ਅਕਸਰ ਵੀਡੀਓ ਪਾਉਣਾ ਹੁੰਦਾ, ਹੁਣ ਗਿੱਲੇ ਵਾਹਣ ਦੇ ਵਿੱਚ ਤੁਰਿਆ ਫਿਰਦਾ ਸੀਗਾ, ਤਾਂ ਜ਼ੀਰੋ ਪਰਸੈਂਟ ਪ੍ਰੋਬਲਮ ਹੈ, ਬਹੁਤ ਮਜ਼ੇਦਾਰ ਹੈ। ਠੀਕ ਹੈ ਜੀ, ਮੈਂ ਕਿਹਾ ਜੀ ਨਿੱਕੀ ਨਿੱਕੀਆਂ ਚੀਜ਼ਾਂ ਵੀਰਾਂ ਭਰਾਵਾਂ ਨਾਲ ਸ਼ੇਅਰ ਕਰੀਏ। ਤੇ ਅਮਰੂਦ ਦੀ ਆਪਾਂ ਕਟਿੰਗ ਕੀਤੀ ਸੀ, ਉਸ ਤੋਂ ਬਾਅਦ ਫਟਾਰਾ ਹੁਣ ਆਉਣਾ ਸ਼ੁਰੂ ਹੋ ਗਿਆ। ਬਸ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਗੋਡੀ ਵਾਲੇ ਵੀ ਆ ਜੂਗੇ ਆਪਣੇ, ਗੋਡੀ ਨਿਕਲ ਜੂਗੀ। ਰੇਹ ਰੂ ਪਾ ਕੇ ਤੇ ਕਰਦੇ ਆਉਣ ਵਾਲੇ ਸੀਜ਼ਨ ਲਈ ਇਹਨੂੰ ਤਿਆਰ, ਤੇ ਬਾਕੀ ਨਾਗੇ ਇੱਕ ਦੋ ਦਿਨਾਂ ਚ ਲਾ ਦਿਆਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਦਾ। ਤੇ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਨਾ ਹੋਵੇ ਚੰਗਾ ਲੱਗੇ ਤਾਂ ਕਰ ਦਿਆ ਕਰੋ, ਨਹੀਂ ਤਾਂ ਤੁਹਾਡੀ ਮਰਜ਼ੀ, ਤੁਹਾਡਾ ਹੁਕਮ ਸਿਰ ਮੱਥੇ।